ਸਤਿ ਸ੍ਰੀ ਅਕਾਲ ਜੀ, ਜੁੜ ਗਏ ਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਇਸ ਵੇਲੇ ਰਾਤ ਦੇ 8 ਵੱਜ ਚੁੱਕੇ ਨੇਗੇ, 31 ਜੁਲਾਈ 2025 ਦਾ ਦਿਨ ਲੰਘ ਚੁੱਕਿਆ ਗਾ। ਅੱਜ ਪੰਜਾਬ ਦੇ ਕਈ ਖੇਤਰਾਂ ਦੇ ਵਿੱਚ ਮਾਹੌਲ ਮੌਸਮ ਝੜੀ ਨੁਮਾ ਜਾ ਰਿਹਾ। ਇਸ ਤੋਂ ਇਲਾਵਾ ਪੰਜਾਬ ਦੇ ਨਾਲ ਲੱਗਦੇ ਹਰਿਆਣੇ ਦੇ ਖੇਤਰ ਜਾਂ ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ ਵੀ ਜਿਹੜਾ ਸੂਰਤ-ਹਾਲ ਇਸ ਤਰ੍ਹਾਂ ਦਾ ਰਿਹਾ। ਸਾਡੇ ਲਈ, ਆਪਣੇ ਲਈ, ਮੇਰੇ ਲਈ ਖੁਸ਼ੀ ਵਾਲੀ ਖਬਰ ਇਹ ਸੀ ਕਿ ਅੱਜ ਇਸ ਮੌਨਸੂਨ ਸੀਜ਼ਨ ਦਾ, ਯਾਨੀ 2025 ਦੀ ਮੌਨਸੂਨ ਸੀਜ਼ਨ ਦਾ ਪਹਿਲਾ ਬਹੁਤਾ ਭਾਰੀ ਮੀਂਹ ਦਰਜ ਹੋਇਆ, ਜਿਹੜਾ ਕਿ ਮੇਰੇ ਕੋਲ ਲੱਗੇ ਹੋਏ ਰੇਨ ਗੇਜ ਦੇ ਵਿੱਚ 154 mm ਮੀਂਹ ਲੰਘੀ ਰਾਤ ਦੇ ਦੌਰਾਨ ਪਿਆ, ਰਾਤ ਦੇ 11 ਵਜੇ ਤੋਂ ਲੈ ਕੇ ਸਵੇਰ ਦੇ 4, 4:30 ਵਜੇ ਦੇ ਦੌਰਾਨ। ਇਸ ਤੋਂ ਇਲਾਵਾ ਮਾਲਵੇ ਦੇ ਕਈ ਹੋਰ ਖੇਤਰਾਂ ਦੇ ਵਿੱਚ ਵੀ ਵਧੀਆ ਮੀਂਹ ਅੱਜ ਵੇਖਣ ਨੂੰ ਮਿਲਿਆ ਤੇ ਸ਼ਾਮ ਨੂੰ ਰਾਜਸਥਾਨ ਦੇ ਉੱਤਰੀ ਇਲਾਕਿਆਂ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਤਕੜਾ ਮੀਂਹ ਵੇਖਣ ਨੂੰ ਜਿਹੜਾ ਮਿਲਿਆ, ਖਾਸ ਤੌਰ ਤੇ ਚੁਰੂ ਤੇ ਹਨੂੰਮਾਨਗੜ੍ਹ ਦੇ ਇਲਾਕਿਆਂ ਦੇ ਵਿੱਚ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਕਿ ਕਥਾ ਕਹਾਣੀ ਕਿਉਂ ਵਾਪਰ ਰਹੀ ਹੈ। ਉਹਦੇ ਪਿੱਛੇ ਸਾਰਾ ਇਹ ਸਿਸਟਮ ਜ਼ਿੰਮੇਵਾਰ ਆ, ਜਿਹੜੀ ਇਹ ਘੁੰਮਣ ਘੇਰੀ ਜਿਹੀ ਬਣੀ ਹੋਈ ਆ। ਸੋ ਇਹ ਅਗਲੇ 24 ਘੰਟੇ ਇੱਥੇ ਐਕਟਿਵ ਰਹਿੰਦੀ ਜਾਪ ਰਹੀ ਹੈ, ਜਿਹਦੇ ਕਰਕੇ ਪੰਜਾਬ, ਹਰਿਆਣਾ ਤੇ ਉੱਤਰੀ ਰਾਜਸਥਾਨ ਦੇ ਵਿੱਚ ਕਈ ਥਾਵਾਂ ਤੇ ਮੀਂਹ ਦੀਆਂ ਹਜੇ ਹੋਰ ਝੱਟਾਂ ਲੱਗਣੀਆਂ ਬਾਕੀ ਨੇ। ਮੀਂਹ ਦੀ ਵੀ ਗੱਲ ਕਰਾਂਗੇ, ਪਰ ਉਸ ਤੋਂ ਪਹਿਲਾਂ ਆਪਾਂ ਡੈਮਾਂ ਦੀ ਗੱਲ ਕਰ ਲਈਏ ਤਾਂ ਭਾਖੜਾ ਡੈਮ, ਜਿਹਦੀ ਕਪੈਸਿਟੀ 1685 ਫੁੱਟ ਹੈ, ਉਹਦੇ ਵਿੱਚ ਅੱਜ 31 ਜੁਲਾਈ ਨੂੰ ਸਵੇਰੇ 6 ਵਜੇ ਜਿਹੜਾ ਪਾਣੀ ਦਾ ਪੱਧਰ ਸੀ 1621.52 ਫੁੱਟ ਤੇ ਸੀ। ਤੇ ਜਿਹੜਾ ਪੌਂਗ ਡੈਮ ਆ, ਉਹਦੇ ਵਿੱਚ ਅੱਜ ਸਵੇਰੇ ਜਿਹੜਾ ਪਾਣੀ ਦਾ ਪੱਧਰ ਸੀ 1355.8 ਸੀਗਾ, ਪਰ ਆਥਣੇ ਸ਼ਾਮ ਨੂੰ 6 ਵਜੇ ਉਹ 1356.95 ਹੋ ਗਿਆ। ਯਾਨੀ ਸਵੇਰ ਦੇ 6 ਤੋਂ ਲੈ ਕੇ ਸ਼ਾਮ ਦੇ 6 ਦੇ ਵਿੱਚ ਵਿੱਚ ਲਗਭਗ 2 ਫੁੱਟ ਪਾਣੀ ਪੌਂਗ ਡੈਮ ਦਾ ਤਾਹਾਂ ਚੜ੍ਹ ਗਿਆ। ਕਪੈਸਿਟੀ ਉਹਦੀ 1400 ਫੁੱਟ ਆ, 1300 ਜਿਹੜਾ 56.95 ਫੁੱਟ ਪਾਣੀ ਸ਼ਾਮ ਵੇਲੇ ਸੀ। ਰਾਜਸਥਾਨ ਦੇ ਵਿੱਚ ਕਈ ਥਾਵਾਂ ਤੇ ਡਿਮਾਂਡ ਉੱਠ ਰਹੀ ਆ ਕਿ ਪੌਂਗ ਡੈਮ ਨੂੰ ਇਸ ਸੀਜ਼ਨ ਦੇ ਵਿੱਚ 1400 ਫੁੱਟ ਤੱਕ ਭਰਿਆ ਜਾਵੇ ਤਾਂ ਕਿ ਉੱਥੇ ਤੱਕ ਪੂਰਾ ਪਾਣੀ ਪਹੁੰਚਦਾ ਹੋ ਸਕੇ। ਪਰ ਸਾਡੀ ਟੀਮ ਇਹ ਕਹਿ ਰਹੀ ਹੈ ਮੌਸਮ ਦਾ ਵੈਦਰ ਦੀ ਕਿ ਜੇ ਇਸੇ ਢੰਗ ਨਾਲ ਮੀਂਹ ਪੈਂਦੇ ਗਏ, ਜਿਸ ਢੰਗ ਨਾਲ ਮੀਂਹ ਲਗਾਤਾਰਤਾ ਦੇ ਵਿੱਚ ਪੈ ਰਹੇ ਨੇ, ਮੌਨਸੂਨ ਦੇ ਵਿੱਚ ਬ੍ਰੇਕ 15 ਅਗਸਤ ਤੱਕ ਵੀ ਕੋਈ ਲੱਗਦੀ ਜਾਪ ਨਹੀਂ ਰਹੀ, ਤਾਂ ਜਿਹੜਾ ਪੌਂਗ ਡੈਮ ਆ ਉਹ 25 ਅਗਸਤ ਤੋਂ ਪਹਿਲਾਂ ਪਹਿਲਾਂ ਉਹਦੇ ਭਰਨ ਦੇ ਆਸਾਰ ਹੋ ਸਕਦੇ ਆ। ਹੋ ਸਕਦਾ 20 ਅਗਸਤ ਤੋਂ ਪਹਿਲਾਂ ਵੀ ਉਹ ਭਰ ਜਾਵੇ। ਜਦੋਂ ਭਰੂਗਾ ਫਿਰ ਉਹ ਪਾਣੀ ਛੱਡਣਾ ਪਊਗਾ ਬਿਆਸ ਦਰਿਆ ਦੇ ਵਿੱਚ ਤੇ ਉਹਦਾ ਨੁਕਸਾਨ ਬਿਆਸ ਦੇ ਸੱਜੇ ਖੱਬੇ ਰਹਿਣ ਵਾਲੇ ਲੋਕਾਂ ਨੂੰ, ਜਾਣੀ ਕਿ ਪੰਜਾਬ ਨੂੰ ਭੁਗਤਣਾ ਪੈਂਦਾ। ਸੋ ਇਸ ਪੱਖ ਤੋਂ ਜਿਹੜਾ ਸਿਸਟਮ ਸਾਰਾ ਆਪਦਾ ਢੰਗ ਨਾਲ ਜਿਹੜਾ ਸਿਸਟਮ ਸਮੇਟਦਾ ਰਹੇ ਤਾਂ ਜ਼ਿਆਦਾ ਚੰਗੀ ਗੱਲ ਆ। ਪਰ ਸਾਨੂੰ ਇਹ ਜਾਪ ਰਿਹਾ ਕਿ ਪੌਂਗ ਡੈਮ ਭਰੂਗਾ 25 ਅਗਸਤ ਤੋਂ ਪਹਿਲਾਂ ਪਹਿਲਾਂ, ਇਦਾਂ ਜਾਪ ਰਿਹਾ। ਥੀਨ ਡੈਮ ਆ ਜਿਹਦੀ ਕਪੈਸਿਟੀ ਹੈ 1732 ਫੁੱਟ ਤੇ ਉਹਦੇ ਵਿੱਚ ਪਾਣੀ ਦਾ ਪੱਧਰ ਅੱਜ ਸਵੇਰੇ 6 ਵਜੇ 1671.96 ਫੁੱਟ ਤੇ ਸੀ, ਜਾਣੀ ਕਿ ਫਿਲਹਾਲ ਊਣਾ ਚੱਲ ਰਿਹਾ। ਜਿੱਥੇ ਤੱਕ ਤਾਪਮਾਨ ਦੀ ਗੱਲ ਆ, ਦਿਨ ਦਾ ਤਾਪਮਾਨ ਵੱਧ ਤੋਂ ਵੱਧ 28 ਤੋਂ 33 ਡਿਗਰੀ ਸੈਲਸੀਅਸ ਦੇ ਵਿੱਚ ਸੀ। ਗਰਮੀ ਨਹੀਂ ਹੈਗੀ ਦਿਨ ਦੇ ਵਿੱਚ, ਪਰ ਹੁੰਮਸ ਜ਼ਰੂਰ ਬਰਕਰਾਰ ਆ। ਰਾਤਾਂ 25, 26, 27 ਡਿਗਰੀ ਸੈਲਸੀਅਸ ਦੇ ਨੇੜੇ ਤੇੜੇ ਚੱਲ ਰਹੀਆਂ ਨੇ, ਯਾਨੀ ਕਿ ਦਿਨ ਤੇ ਰਾਤ ਦੇ ਤਾਪਮਾਨ ਦੇ ਵਿੱਚ ਕੋਈ ਬਹੁਤਾ ਨਹੀਂ, 2-4 ਡਿਗਰੀ ਸੈਲਸੀਅਸ ਦਾ ਜਿਹੜਾ ਫਰਕ ਚੱਲ ਰਿਹਾ ਤੇ ਅਗਲੇ 24 ਘੰਟੇ ਵੀ ਸੂਰਤ-ਹਾਲ ਇਸ ਤਰ੍ਹਾਂ ਬਣੇ ਰਹਿਣ ਦੇ ਆਸਾਰ ਬਣੇ ਹੋਏ ਨੇ। ਮੀਂਹ ਦਾ ਜੇਕਰ ਆਪਾਂ ਜ਼ਿਕਰ ਕਰੀਏ ਤਾਂ ਆਉਂਦੇ 24 ਘੰਟੇ ਦੇ ਦੌਰਾਨ ਜ਼ਿਲ੍ਹਾ ਮੁਕਤਸਰ ਸਾਹਿਬ, ਜ਼ਿਲ੍ਹਾ ਬਠਿੰਡਾ, ਜ਼ਿਲ੍ਹਾ ਮਾਨਸਾ, ਜ਼ਿਲ੍ਹਾ ਸਿਰਸਾ, ਜ਼ਿਲ੍ਹਾ ਫਤਿਹਾਬਾਦ, ਜ਼ਿਲ੍ਹਾ ਹਿਸਾਰ, ਗੰਗਾਨਗਰ, ਹਨੂਮਾਨਗੜ੍ਹ, ਚੁਰੂ, ਇਹਨਾਂ ਚੋਂ ਕਿਸੇ ਦੋ ਕੁ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੀ ਤਕੜੀ ਝੱਟ ਲੱਗਦੀ ਜਾਪ ਰਹੀ ਹੈ ਕਿ ਲੱਗ ਸਕਦੀ ਹੈ। ਇਸ ਤੋਂ ਇਲਾਵਾ ਫਾਜ਼ਿਲਕਾ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਲੁਧਿਆਣਾ, ਬਰਨਾਲਾ, ਮਲੇਰਕੋਟਲਾ, ਸੰਗਰੂਰ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਹਜੇ ਅਗਲੇ 24 ਘੰਟੇ ਦੌਰਾਨ ਪੈਣ ਦੇ ਆਸਾਰ ਬਣੇ ਹੋਏ ਨੇ। ਮਾਝਾ, ਦੁਆਬਾ ਤੇ ਜਿਹੜੇ ਬਾਕੀ ਜ਼ਿਲ੍ਹੇ ਰਹਿ ਗਏ ਮਾਲਵੇ ਦੇ, ਜਿਵੇਂ ਲੁਧਿਆਣਾ, ਫਤਿਹਗੜ੍ਹ ਸਾਹਿਬ, ਪਟਿਆਲਾ, ਉਹਨਾਂ ਖੇਤਰਾਂ 'ਚ ਵੀ ਮੀਂਹ ਪੈਣ ਦੇ ਆਸਾਰ ਹਜੇ ਬਰਕਰਾਰ ਨੇ ਅਗਲੇ 24 ਘੰਟਿਆਂ ਦੌਰਾਨ। ਰੋਪੜ, ਮੋਹਾਲੀ, ਚੰਡੀਗੜ੍ਹ ਖੇਤਰਾਂ ਦੇ ਵਿੱਚ ਵੀ ਜਾਂ ਕੇਂਦਰੀ ਤੇ ਉੱਤਰੀ ਹਰਿਆਣਾ ਦੇ ਵਿੱਚ ਵੀ ਅਗਲੇ 24 ਘੰਟੇ ਦੌਰਾਨ ਟੁੱਟਵੇਂ ਰੂਪ ਦੇ ਵਿੱਚ ਲੰਘਦੇ ਹੋਏ ਨੀਵੇਂ ਬੱਦਲਾਂ ਦੇ ਨਾਲ ਜਿਹੜਾ ਛਰਾਟਿਆਂ ਦੇ ਰੂਪ ਦੇ ਵਿੱਚ ਮੀਂਹ ਪੈਣ ਦੇ ਆਸਾਰ ਬਣੇ ਹੋਏ ਨੇ। ਤੇ ਮੀਂਹ ਪੈਣ ਦੇ ਆਸਾਰ ਜਿਵੇਂ ਅੱਜ ਕੁਝ ਕੁ ਇਲਾਕਿਆਂ ਦੇ ਵਿੱਚ ਹਿਮਾਚਲ ਤੇ ਉੱਤਰਾਖੰਡ ਦੇ ਵਿੱਚ ਪਿਆ, ਇਸ ਤਰ੍ਹਾਂ ਅਗਲੇ 24 ਘੰਟੇ ਦੌਰਾਨ ਮੀਂਹ ਪੈਣ ਦੇ ਆਸਾਰ ਬਣੇ ਹੋਏ ਨੇਗੇ, ਇਹ ਬਰਕਰਾਰ ਹੈਗਾ। ਸਿਸਟਮ ਪੰਜਾਬ ਵਾਲੇ ਪੱਖ ਤੋਂ ਕੱਲ੍ਹ ਤੋਂ ਕਮਜ਼ੋਰ ਪੈਂਦਾ ਜਾਪ ਰਿਹਾ, ਹਾਲਾਂਕਿ ਹਰਿਆਣੇ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਕੱਲ੍ਹ ਤੋਂ ਬਾਅਦ ਅਗਲੇ 48 ਘੰਟੇ ਦੇ ਵਿੱਚ ਵੀ ਐਕਟਿਵ ਰਹਿ ਸਕਦਾ, ਪਰ ਕੱਲ੍ਹ ਸ਼ਾਮ ਤੋਂ ਬਾਅਦ ਹਰਿਆਣਾ, ਵੈਸਟਰਨ ਯੂਪੀ ਤੇ ਉੱਤਰਾਖੰਡ, ਉਹਨਾਂ ਖੇਤਰਾਂ ਦੇ ਵਿੱਚ ਸਿਸਟਮ ਦੀ ਐਕਟੀਵਿਟੀ ਵਧੂਗੀ ਤੇ ਉਹਨਾਂ ਖੇਤਰਾਂ ਦੇ ਵਿੱਚ ਅਗਲੇ 2-4 ਦਿਨ ਮੀਂਹ ਵਾਲੀਆਂ ਕਾਰਵਾਈਆਂ ਐਜ਼ it ਜਾਰੀ ਰਹਿਣ ਦੇ ਆਸਾਰ ਬਣੇ ਹੋਏ ਨੇ। ਪੰਜਾਬ ਦੇ ਵਿੱਚ ਵੀ ਮੀਂਹ ਤਾਂ ਪੈਂਦੇ ਰਹਿਣਗੇ, ਪਰ ਜਿਹੜੇ ਜ਼ਿਆਦਾ ਮੀਂਹ ਪੈਣ ਦੇ ਆਸਾਰ ਨੇ ਉਹ ਦੱਖਣੀ ਪੰਜਾਬ ਦੇ ਵਿੱਚ ਅਗਲੇ 24 ਘੰਟੇ ਦੌਰਾਨ। ਵੈਸੇ ਕੱਲ੍ਹ ਤੜਕਸਾਰ ਆਸਾਰ ਨੇ ਕਿ ਕੁਝ ਕੁ ਜ਼ਿਲ੍ਹਿਆਂ ਦੇ ਵਿੱਚ ਝੱਟ ਲੱਗ ਸਕਦੀ ਹੈ। ਹੋ ਸਕਦਾ ਫਾਜ਼ਿਲਕਾ ਹੋਵੇ, ਹੋ ਸਕਦਾ ਸ੍ਰੀ ਮੁਕਤਸਰ ਸਾਹਿਬ ਹੋਵੇ, ਬਠਿੰਡਾ ਹੋਵੇ, ਮਾਨਸਾ ਹੋਵੇ, ਸੰਗਰੂਰ ਹੋਵੇ ਜਾਂ ਹਰਿਆਣੇ ਦਾ ਸਿਰਸਾ, ਫਤਿਹਾਬਾਦ, ਹਿਸਾਰ ਹੋਵੇ, ਜੀਂਦ ਹੋਵੇ, ਇਹ ਕੁਦਰਤੀ ਜਾਣੀ ਜਾਣਾ, ਜਾਂ ਫਿਰ ਗੰਗਾਨਗਰ, ਹਨੂਮਾਨਗੜ੍ਹ ਜਾਂ ਚੁਰੂ ਦੇ ਖੇਤਰ ਹੋ ਸਕਦੇ ਨੇ। ਇਸ ਤੋਂ ਇਲਾਵਾ ਇਹ ਨਹੀਂ ਪਤਾ ਕਿ ਕੇਂਦਰੀ ਪੰਜਾਬ ਦੇ ਵਿੱਚ ਜਿੱਥੇ ਲੰਘੇ 24 ਘੰਟੇ ਦੌਰਾਨ ਤਕੜੀ ਝੱਟ ਲੱਗੀ, ਉੱਥੇ ਦੁਬਾਰਾ ਤੋਂ ਵੀ ਮੀਂਹ ਦੀ ਕਿਤੇ ਤਕੜੀ ਝੱਟ ਲੱਗਣ ਦੇ ਆਸਾਰ ਬਣ ਸਕਦੇ ਨੇ। ਕਾਫੀ ਮੈਸੇਜ ਆ ਰਹੇ ਨੇ ਕਿ ਬਿਆਸ ਦਰਿਆ, ਰਾਵੀ ਦਰਿਆ, ਸਤਲੁਜ ਦਰਿਆ, ਘੱਗਰ ਦਰਿਆ, ਇਹਨਾਂ ਬਾਰੇ ਦੱਸਿਆ ਜਾਵੇ। ਬਿਆਸ ਦੇ ਵਿੱਚ ਜ਼ਰੂਰ ਪਾਣੀ ਮੌਨਸੂਨ ਸੀਜ਼ਨ ਦੇ ਵਿੱਚ ਵੱਧ ਜਾਂਦਾ, ਉਹ ਵਧਿਆ ਹੋਇਆ। ਰਾਵੀ ਦੇ ਵਿੱਚ ਵੀ ਜਿਹੜਾ ਵੱਧ ਜਾਂਦਾ, ਵਧਿਆ ਹੋਇਆ। ਸਤਲੁਜ ਦੇ ਵਿੱਚ ਵੀ ਪਾਣੀ ਮੌਨਸੂਨ ਸੀਜ਼ਨ ਦੇ ਵਿੱਚ ਵੱਧ ਜਾਂਦਾ, ਵਧਿਆ ਹੋਇਆ, ਪਰ ਅਲਰਟ ਫਿਲਹਾਲ ਕੋਈ ਨਹੀਂ ਹੈਗਾ। ਘੱਗਰ ਬਾਰੇ ਕਾਫੀ ਪੁੱਛਿਆ ਜਾ ਰਿਹਾ, ਘੱਗਰ ਸਹਿਕਦੇ ਸਹਿਕਦੇ ਚੱਲ ਰਿਹਾ ਹੈਗਾ, ਪਰ ਘੱਗਰ ਦਾ ਸਿਸਟਮ ਉਹੀ ਹੁੰਦਾ ਕਿ ਹਰਿਆਣੇ ਦੇ ਬਿਲਕੁਲ ਉੱਤਰੀ ਖੇਤਰਾਂ ਦੇ ਵਿੱਚ ਤੇ ਉੱਪਰਲੇ ਪਾਸੇ ਹਿਮਾਚਲ ਦੇ ਸਿਰਮੌਰ ਜ਼ਿਲ੍ਹੇ ਦੇ ਵਿੱਚ ਜਦੋਂ ਲਗਾਤਾਰ 2 ਦਿਨ ਭਾਰੀ ਮੀਂਹ ਪੈ ਜਾਵੇ, ਫੇਰ ਘੱਗਰ ਕਿਤੇ ਖਤਰੇ ਵਾਲੇ ਸਿਸਟਮ ਤੇ ਪਹੁੰਚਦਾ। ਹਾਲ ਫਿਲਹਾਲ ਲਗਾਤਾਰਤਾ ਦੇ ਵਿੱਚ 2 ਦਿਨ ਲਗਾਤਾਰ ਇਸ ਤਰ੍ਹਾਂ ਕੁਝ ਵਾਪਰਿਆ ਨਹੀਂ ਤੇ ਆਉਂਦੇ 1-2 ਦਿਨ ਵੀ ਇਸ ਤਰ੍ਹਾਂ ਕੁਝ ਵਾਪਰਨ ਦੇ ਆਸਾਰ ਜਿਹੜੇ ਨਹੀਂ ਹੈਗੇ। ਬਾਕੀ ਆਉਂਦੇ ਦਿਨਾਂ ਦੇ ਵਿੱਚ ਕੀ ਕੁਝ ਵਾਪਰੂਗਾ, ਉਹ ਅਪਡੇਟ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਵਾਂਗੇ। ਅੱਜ 31 ਜੁਲਾਈ 2025 ਰਾਤ ਦੇ 8 ਵਜੇ ਤੱਕ ਦਾ ਅਪਡੇਟ ਇਹ ਹੋਈ ਆ ਕਿ ਪੰਜਾਬ ਦੇ ਮਾਲਵਾ ਖੇਤਰ ਦੇ ਵਿੱਚ ਹੋਰ ਮੀਂਹ ਪਊਗਾ ਤੇ ਮਾਲਵੇ ਦੇ ਬਿਲਕੁਲ ਦੱਖਣੀ ਖੇਤਰਾਂ ਦੇ ਵਿੱਚ ਕਿਤੇ ਭਾਰੀ ਮੀਂਹ ਦਰਜ ਹੋ ਸਕਦਾ। ਹਰਿਆਣੇ ਦੇ ਦੱਖਣੀ ਜਾਂ ਦੱਖਣ ਪੱਛਮੀ ਖੇਤਰਾਂ ਦੇ ਵਿੱਚ ਕਿਤੇ ਭਾਰੀ ਮੀਂਹ ਦਰਜ ਹੋ ਸਕਦਾ ਤੇ ਉੱਤਰੀ ਹਰਿਆਣਾ, ਉੱਤਰੀ ਰਾਜਸਥਾਨ ਦੇ ਵਿੱਚ ਵੀ ਕਿਤੇ ਭਾਰੀ ਮੀਂਹ ਦਰਜ ਹੋ ਸਕਦਾ। ਕੁੱਲ ਮਿਲਾ ਕੇ ਜਿਹੜੀ ਮੌਨਸੂਨ ਆ, ਉਹ ਪੂਰੇ ਭਾਰਤ ਦੇ ਵਿੱਚ ਐਕਟਿਵ ਆ ਤੇ ਆਉਂਦੇ ਲਗਭਗ 15-18 ਦਿਨ ਇਹਦੇ ਇਸ ਤਰ੍ਹਾਂ ਐਕਟਿਵ ਰਹਿਣ ਦੇ ਆਸਾਰ ਬਣੇ ਰਹਿਣ ਦੇ ਜਾਪ ਰਹੇ ਨੇ। ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।